ਦੋਸਤੋ, ਜਿਮਨੀ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ ਇਸੇ ਭਖੇ ਹੋਏ ਅਖਾੜੇ ਦੇ ਵਿਚਕਾਰ ਐਸੋਸੀਏਟ ਅਤੇ ਪ੍ਰੀ ਪ੍ਰਾਇਮਰੀ ਐਸੋਸੀਏਟ ਅਧਿਆਪਕਾਂ ਦੇ ਲਈ ਇੱਕ ਨਵੀਂ ਤੇ ਤਾਜ਼ਾ ਖਬਰ ਹੈ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ। ਸੋ ਇਸ ਖਬਰ ਦੇ ਵਿੱਚੋਂ ਕੁਝ ਗੱਲਾਂ, ਲਗਭਗ ਤਿੰਨ ਗੱਲਾਂ ਨੇ ਜਿਹੜੀਆਂ ਉਹ ਕਲੀਅਰ ਹੋਈਆਂ ਨੇ। ਇਹਨਾਂ ਤਿੰਨੇ ਗੱਲਾਂ ਦੇ ਵਿੱਚੋਂ ਕਿਹੜੀਆਂ-ਕਿਹੜੀਆਂ ਗੱਲਾਂ ਨੇ, ਤੁਹਾਡੇ ਨਾਲ ਅੱਜ ਅਸੀਂ ਇਸ ਵੀਡੀਓ ਦੇ ਰਾਹੀਂ ਦੱਸਾਂਗੇ। ਸੋ ਸਵਾਗਤ ਹੈ ਤੁਹਾਡਾ J M G Studies ਦੇ ਇਸ ਅਫੀਸ਼ੀਅਲ YouTube channel ਦੇ ਉੱਪਰ। ਸੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਅਹਿਮ ਖਬਰਾਂ ਦੇ ਬਾਰੇ, ਤਿੰਨ ਅਹਿਮ ਜੋ ਮੇਨ ਸਰਵਿਸ ਰੂਲ ਹੈ, ਤਨਖਾਹਾਂ ਜਾਂ ਜੋ ਵੀ ਵਾਧਾ ਇਨਕਰੀਮੈਂਟ ਸੀਗਾ ਜਾਂ ਤੁਹਾਡੀਆਂ ਛੁੱਟੀਆਂ, ਇਹਨਾਂ ਦੇ ਨਾਲ ਜੁੜੀਆਂ ਹੋਈਆਂ ਖਬਰਾਂ ਤੇ ਉਹਦੀ ਡਿਟੇਲ ਆ ਜਿਹੜੀ ਤੁਹਾਨੂੰ ਦੱਸਾਂਗੇ। ਸੋ ਜਿਹੜੇ ਵੀ ਸਾਡੇ ਭੈਣ ਭਰਾ, ਜਿਹੜੇ ਵੀ ਸਾਡੇ ਅਧਿਆਪਕ ਸਾਥੀ ਇਸ ਚੈਨਲ ਦੇ ਉੱਪਰ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣ ਤੇ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਨ। ਸੋ ਪਹਿਲੀ ਗੱਲ ਕਰਦੇ ਹਾਂ ਅਸੀਂ ਸਾਡੀਆਂ ਛੁੱਟੀਆਂ ਦੀ। ਸੋ ਜਿਹੜੇ ਅਧਿਆਪਕ ਸਾਥੀ ਐਸੋਸੀਏਟ ਅਧਿਆਪਕ ਤੇ ਪ੍ਰੀ ਪ੍ਰਾਇਮਰੀ ਐਸੋਸੀਏਟ ਅਧਿਆਪਕ ਸਾਥੀ ਨੇ, ਉਹਨਾਂ ਦੀਆਂ ਛੁੱਟੀਆਂ ਨੂੰ ਲੈ ਕੇ ਇੱਕ ਵੱਡੀ ਅਪਡੇਟ ਇਹ ਆ ਰਹੀ ਹੈ, ਕਿਉਂਕਿ ਕੁਝ ਗੁਪਤ ਮੀਟਿੰਗਾਂ ਨੇ ਜਿਹੜੀਆਂ ਯੂਨੀਅਨਾਂ ਦੇ ਆਗੂਆਂ ਦੇ ਨਾਲ ਹੋਈਆਂ ਨੇ ਇਹਨਾਂ ਸੀਟਾਂ ਨੂੰ ਲੈ ਕੇ। ਸੋ ਇਹਨਾਂ ਸੀਟਾਂ ਦੇ ਉੱਤੇ ਜਿਹੜੀਆਂ ਗੁਪਤ ਮੀਟਿੰਗਾਂ ਹੋਈਆਂ, ਉਹਨਾਂ ਦੇ ਵਿੱਚੋਂ ਕੁਝ ਗੱਲਾਂ ਸਾਹਮਣੇ ਆਈਆਂ। ਜਿਹੜੀਆਂ ਛੁੱਟੀਆਂ ਨੇ, ਉਹਦੇ ਵਿੱਚ ਇਹ ਹੈ ਕਿ ਲਗਭਗ ਆਮ ਤਾਂ ਨਵੀਂ ਜੁਆਇਨਿੰਗ ਦੇ ਵਿੱਚ ਦਸ ਛੁੱਟੀਆਂ ਹੁੰਦੀਆਂ ਨੇ, ਪਰ ਹੁਣ ਇਹਨਾਂ ਕੈਟਾਗਰੀ ਦੇ ਅਧਿਆਪਕਾਂ ਨੂੰ ਛੁੱਟੀਆਂ ਨੇ ਜਿਹੜੀਆਂ ਉਹ ਜਿਵੇਂ ਚੱਲ ਰਹੀਆਂ ਨੇ ਉਸ ਤੋਂ ਵੀ ਵਧੀਆ ਤਰੀਕੇ ਦੇ ਨਾਲ ਮਿਲਣ ਦੀ ਜਿਹੜੀ ਗੱਲ ਹੈ ਉਹ ਆਖੀ ਗਈ ਹੈ। ਸੋ ਛੁੱਟੀਆਂ ਘਟਣਗੀਆਂ ਨਹੀਂ, ਜਾਂ ਤਾਂ ਇੰਨੀਆਂ ਹੀ ਰਹਿਣਗੀਆਂ ਜਾਂ ਇਸ ਤੋਂ ਵੱਧ ਮਿਲਣਗੀਆਂ। ਸੋ ਦੂਸਰੀ ਗੱਲ ਕਰਦੇ ਹਾਂ ਜੀ, ਕੁਝ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਇਨਕਰੀਮੈਂਟ ਸੀਗਾ ਉਹ ਪ੍ਰੋਪਰ ਜੁਲਾਈ ਤੋਂ ਨਹੀਂ ਲੱਗਿਆ ਸੀ। ਸੋ ਉਸ ਸੰਬੰਧੀ ਜਿਹੜਾ ਜ਼ਿਲ੍ਹਿਆਂ ਦੇ ਜਿਹੜੇ ਅਫਸਰ ਨੇ, ਉਹਨਾਂ ਨੂੰ ਨਾਲ ਦੀ ਨਾਲ ਹੁਕਮ ਕਰ ਦਿੱਤੇ ਗਏ ਨੇ ਕਿ ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਆਲਰੇਡੀ ਪਤਾ, ਤੁਹਾਡੇ ਕੋਲ ਸਾਰੇ ਮੁਲਾਜ਼ਮ ਨੇ, ਜਾਂ ਆਪਣੇ ਹੈੱਡ ਆਫਿਸ ਦੇ ਵਿੱਚ ਫੋਨ ਕਰੋ ਤੇ ਤੁਰੰਤ ਇਹਨਾਂ ਜਿਹੜੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਵੀ ਜਿਹਦਾ ਬਕਾਇਆ ਰਹਿੰਦਾ ਹੈ, ਉਹ ਬਕਾਇਆ ਜਿਹੜਾ ਉਸ ਜੁਲਾਈ ਮਹੀਨੇ ਦਾ ਇਨਕਰੀਮੈਂਟ ਆ ਉਹ ਇਹਨਾਂ ਨੂੰ ਦਿੱਤਾ ਜਾਵੇ। ਸੋ ਉਹ ਵੀ ਗੱਲ ਕਲੀਅਰ ਹੋ ਗਈ ਕਿ ਜੁਲਾਈ ਤੋਂ ਹੀ ਇਨਕਰੀਮੈਂਟ ਲੱਗੇਗਾ। ਸੋ ਤੀਸਰੀ ਜਿਹੜੀ ਹੈ ਸਭ ਤੋਂ ਮੇਨ ਹੈ ਕਿ ਸਰਵਿਸ ਰੂਲ, ਜਿਵੇਂ ਕਿ ਤੁਸੀਂ ਉੱਪਰ ਪੜ੍ਹ ਵੀ ਰਹੇ ਹੋ, ਸਰਵਿਸ ਰੂਲ ਨੇ ਜਿਹੜੇ ਉਹ ਇਹ ਗੱਲ ਕਲੀਅਰ ਕਰ ਦਿੱਤੀ ਗਈ ਹੈ ਕਿ ਸਰਵਿਸ ਰੂਲ ਪੂਰੀ ਤਰ੍ਹਾਂ ਤਿਆਰ ਨੇ ਜੀ, ਸਰਵਿਸ ਰੂਲ ਤਿਆਰ ਹੋ ਚੁੱਕੇ ਨੇ ਜੀ। ਸੋ ਸਰਵਿਸ ਰੂਲਾਂ ਨੂੰ ਜਿਹੜਾ ਹੈਗਾਗਾ ਉਹ ਪੂਰੀ ਤਰ੍ਹਾਂ ਤਿਆਰ ਕੀਤਾ ਜਾ ਚੁੱਕਿਆ। ਹੁਣ ਅਗਲੀ ਗੱਲ ਇਹ ਹੈ ਕਿ ਹੁਣ ਇਹ ਚੀਜ਼ਾਂ ਮਿਲਣਗੀਆਂ ਕਦੋਂ? ਹੁਣ ਸਭ ਤੋਂ ਪਹਿਲੀ ਗੱਲ ਇਹ ਹੈ ਜੀ, ਜਿਹੜੀਆਂ ਛੁੱਟੀਆਂ ਨੇ ਉਹ ਇਹ ਸੁਣਨ ਵਿੱਚ ਆਇਆ ਹੈ, ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਹੈ ਕਿ ਦਸੰਬਰ ਦੇ ਵਿੱਚ ਜਿਹੜਾ ਹੈ ਛੁੱਟੀਆਂ ਦੇ ਨਾਲ ਰਿਲੇਟਡ ਆ ਜਿਹੜਾ ਉਹ ਪੱਤਰ ਜਾਰੀ ਹੋ ਜਾਵੇਗਾ, ਕਿਉਂਕਿ ਇੱਕ ਸੈਸ਼ਨ ਦੀਆਂ ਜਿਹੜੀਆਂ ਛੁੱਟੀਆਂ ਹੁੰਦੀਆਂ ਉਹ ਜਨਵਰੀ ਤੋਂ ਦਸੰਬਰ ਤੱਕ ਦੀਆਂ ਹੁੰਦੀਆਂ ਨੇ। ਸੋ ਅਗਲੀ ਜਿਹੜੀ ਗੱਲ ਹੈ ਕਿ ਸਰਵਿਸ ਰੂਲ ਨੇ ਜਿਹੜੇ, ਉਹ ਸਰਵਿਸ ਰੂਲ ਵੀ ਸੁਣਨ ਚ ਆ ਰਿਹਾ ਹੈ ਕਿ ਦੋ ਹਜ਼ਾਰ ਚੌਵੀ ਪੱਚੀ ਸੈਸ਼ਨ ਖਤਮ ਹੋਣ ਤੱਕ ਸਰਵਿਸ ਰੂਲ ਨੇ ਜਿਹੜੇ ਉਹ ਪੱਤਰ ਦੇ ਰੂਪ ਵਿੱਚ ਸਾਹਮਣੇ ਆ ਜਾਣੇ ਆ ਤੇ ਉਹਨਾਂ ਨੂੰ ਉਮੀਦ ਹੈ ਕਿ ਅਗਲੇ ਸੈਸ਼ਨ ਤੋਂ ਲਾਗੂ ਕੀਤਾ ਜਾ ਸਕਦਾ। ਸੋ ਇਹ ਦੋ ਵੱਡੀਆਂ ਜਿਹੜੀਆਂ ਚੀਜ਼ਾਂ ਸੀਗੀਆਂ ਇਹ ਸਾਹਮਣੇ ਆਈਆਂ ਨੇ। ਸੋ ਅਗਲੀ ਗੱਲ, ਜਿਹੜਾ ਇੰਕਰੀਮੈਂਟ ਜੋ ਬਰਨਾਲਾ ਤੇ ਉਹਦੇ ਨੇੜੇ ਤੇੜੇ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਰਹਿੰਦਾ ਸੀਗਾ ਜੁਲਾਈ ਦਾ ਇੰਕਰੀਮੈਂਟ, ਉਹ ਵੀ ਕਲੀਅਰ ਕੀਤਾ ਗਿਆ ਕਿ ਉਹ ਹੁਣ ਮਿਲੇਗਾ, ਜੁਲਾਈ ਤੋਂ ਹੀ ਮਿਲੇਗਾ। ਸੋ ਉਸ ਤੋਂ ਬਾਅਦ ਹੁਣ ਕੁਝ ਹੋਰ ਗੱਲਾਂ ਨੇ ਕਿ ਗੁਪਤ ਤਰੀਕੇ ਨਾਲ ਜਿਹੜੀਆਂ ਪਤਾ ਲੱਗੀਆਂ ਨੇ, ਉਹ ਜ਼ਰੂਰ ਡਿਸਕਸ ਕਰਾਂਗੇ। ਸੋ ਜਿਹੜੀਆਂ ਗੱਲਾਂ ਪਤਾ ਲੱਗੀਆਂ ਉਹ ਇਹ ਹੈ ਕਿ ਸਰਕਾਰ ਚੋਣਾਂ, ਜੋ ਕਿ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਸਤਾਈ ਫਰਵਰੀ ਦੇ ਵਿੱਚ, ਦੋ ਹਜ਼ਾਰ ਸਤਾਈ ਫਰਵਰੀ ਦੇ ਵਿੱਚ, ਉਸ ਤੋਂ ਪਹਿਲਾਂ ਪਹਿਲਾਂ ਜਿਹੜਾ ਐਸੋਸੀਏਟ ਅਧਿਆਪਕਾਂ ਦੇ ਨਾਲ ਸੰਬੰਧਿਤ ਏਜੰਡਾ ਹਜੇ ਚੱਲ ਰਿਹਾ ਹੈ, ਇਸ ਨੂੰ ਹਜੇ ਪੂਰੀ ਤਰ੍ਹਾਂ ਰੈਗੂਲਰ ਨਾ ਮੰਨਿਆ ਜਾਵੇ। ਸੋ ਸਰਕਾਰ ਦੇ ਨਾਲ ਪਹਿਲਾਂ ਹੀ ਜਿਹੜੀ ਖਟਪਟ ਹੋਈ ਸੀਗੀ, ਜਿਹੜੇ ਵੀ ਯੂਨੀਅਨ ਦੇ ਆਗੂ ਨੇ ਜਾਂ ਯੂਨੀਅਨ ਦੇ ਨੁਮਾਇੰਦੇ ਜਾਂ ਯੂਨੀਅਨ ਦਾ ਇਕੱਠ ਜਿਹੜਾ ਵੀ ਸਰਕਾਰਾਂ ਨਾਲ ਮਿਲ ਕੇ ਗੱਲਬਾਤ ਇਸ ਪਾਲਿਸੀ ਸੰਬੰਧੀ ਚੱਲਦੀ ਸੀ, ਉਹਨਾਂ ਨੂੰ ਇਹ ਗੱਲਾਂ ਪਤਾ ਨੇ ਕਿ ਸਰਕਾਰ ਸਰਵਿਸ ਰੂਲਾਂ ਦੇ ਵਿੱਚ ਅਗਰ ਪੂਰੇ ਬੈਨੀਫਿਟ ਨਹੀਂ ਵੀ ਦਿੰਦੀ ਤਾਂ ਸਰਕਾਰ ਜਾਣ ਤੋਂ ਪਹਿਲਾਂ ਇਹਨਾਂ ਦੀ ਤਨਖਾਹ ਜਾਂ ਇਹਨਾਂ ਦੀ ਪੋਸਟ ਦੇ ਉੱਤੇ ਕੁਝ ਖਾਸ ਬੈਨੀਫਿਟ ਨੇ ਜਿਹੜੇ ਉਹ ਸਰਕਾਰ ਜਾਣ ਤੋਂ ਪਹਿਲਾਂ ਦੇਵੇਗੀ। ਇਹ ਗੱਲ ਇਹਨਾਂ ਜਿਮਨੀ ਚੋਣਾਂ 'ਚ ਬਿਲਕੁਲ ਕਲੀਅਰ ਹੋ ਚੁੱਕੀ ਹੈ ਜੀ ਕਿ ਸਰਕਾਰ ਆਪਣਾ ਸਤਾਈ ਦੇ ਵਿੱਚ ਕਾਰਜਕਾਲ ਖਤਮ ਕਰਨ ਤੋਂ ਪਹਿਲਾਂ ਪਹਿਲਾਂ, ਕਿਉਂਕਿ ਸਰਕਾਰ ਚਾਹੁੰਦੀ ਹੈ ਕਿ ਅਸੀਂ ਦੁਬਾਰਾ ਵੀ ਫਿਰ ਵੋਟਾਂ ਲੈਣੀਆਂ ਨੇ, ਇਸ ਲਈ ਸਰਕਾਰ ਆਪਣਾ ਕਾਰਜਕਾਲ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਜੋ ਵੀ ਇਹ ਐਸੋਸੀਏਟ ਅਧਿਆਪਕ ਜਾਂ ਪ੍ਰੀ ਪ੍ਰਾਇਮਰੀ ਐਸੋਸੀਏਟ ਅਧਿਆਪਕ ਨੇ, ਇਹਨਾਂ ਦੀ ਤਨਖਾਹ ਵਿੱਚ ਚਾਹੇ ਵਾਧਾ, ਚਾਹੇ ਇਹਨਾਂ ਨੂੰ ਇਸ ਪੋਸਟ ਦੇ ਉੱਤੇ ਕੋਈ ਨਾ ਕੋਈ ਹੋਰ ਲਾਭ ਦਵੇ, ਚਾਹੇ ਉਹ ਸਰਵਿਸ ਰੂਲਾਂ ਦੇ ਰਾਹੀਂ ਦਵੇ, ਚਾਹੇ ਇਹਨਾਂ ਨੂੰ ਰਿਵਾਈਜ਼ ਕਰਕੇ ਦਵੇ, ਉਹ ਸਰਕਾਰ ਦੀ ਸਿਰਦਰਦੀ ਹੈ।
ਸੋ ਇਸ ਚੀਜ਼ ਦੇ ਉੱਤੇ ਸਰਕਾਰ ਨੇ ਹਜੇ ਵੀ ਥੋੜੀ ਜੀ ਘੁੰਡੀ ਰੱਖੀ ਹੈ ਕਿ ਸਰਵਿਸ ਰੂਲ ਕਲੀਅਰ ਨਹੀਂ ਕੀਤੇ ਕਿ ਉਸ ਵਿੱਚ ਅਸੀਂ ਤੁਹਾਨੂੰ ਕੀ ਦੇ ਰਹੇ ਹਾਂ, ਪਰ ਦੇ ਜ਼ਰੂਰ ਦੇ ਰਹੇ ਹਾਂ। ਪਰ ਸਰਕਾਰ ਕਹਿੰਦੀ ਸਰਵਿਸ ਰੂਲ ਬਿਲਕੁਲ ਸਾਡੇ ਵੱਲੋਂ ਕਲੀਅਰ ਹੈ ਜੀ, ਤੁਹਾਨੂੰ ਜਲਦੀ ਹੀ ਇਹ ਤੋਹਫਾ ਮਿਲੇਗਾ। ਹਜੇ ਇਸ ਨੂੰ ਤੋਹਫਾ ਹੀ ਦੱਸ ਰਹੇ ਨੇ। ਸੋ ਦੋ ਸਾਲ ਹੋਰ ਖਰਾਬ ਕਰ ਦਿੱਤੇ ਨੇ ਜੀ, ਦਸ ਤੋਂ ਪੰਦਰਾਂ ਸੋਲਾਂ ਸਾਲ ਕੱਢਣ ਤੋਂ ਬਾਅਦ। ਸੋ ਸਰਕਾਰ ਹਜੇ ਵੀ ਪੂਰੇ ਪੰਜ ਸਾਲ ਇਸੇ ਚੱਕਰ 'ਚ ਲੰਘਾਉਣਾ ਚਾਹੁੰਦੀ ਹੈ ਕਿ ਇਹ ਜਿਹੜਾ ਰੈਗੂਲਰ ਕਰਨ ਦਾ ਮੁੱਦਾ, ਇਹ ਤੇ ਪੂਰਾ ਪੰਜ ਦਾ ਪੰਜ ਸਾਲ ਜਿੰਨੀਆਂ ਚੋਣਾਂ ਆ ਰਹੀਆਂ ਸਾਰਿਆਂ ਦਾ ਫਾਇਦਾ ਖੱਟ ਕੇ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਜੋ ਸਤਾਈ 'ਚ ਹੋਣੀਆਂ ਉਹਦੇ ਉੱਤੇ ਵੀ ਫਾਇਦਾ ਖੱਟਿਆ ਜਾਵੇ, ਤਾਂ ਇਸ ਨੂੰ ਅੱਗੇ ਹੋਰ ਲਮਕਾਉਣਾ ਚਾਹੁੰਦੇ ਆ। ਸੋ ਦੇਖਦੇ ਆ ਕਿ ਸਰਕਾਰ ਕਿੱਥੇ ਤੱਕ ਆਪਣੇ ਵਾਅਦੇ ਪੂਰੇ ਕਰਦੀ ਹੈ ਜਾਂ ਵੋਟਾਂ ਦੇ ਸਟੰਟ ਖੇਡਦੀ ਹੈ। ਪਰ ਸਰਵਿਸ ਰੂਲ ਤਿਆਰ ਨੇ, ਇਹ ਗੱਲ ਪਹਿਲਾਂ ਵੀ ਆਈ ਸੀ ਕਿ ਅਕਤੂਬਰ ਤੱਕ ਦਾ ਸਮਾਂ ਸੀ, ਅਕਤੂਬਰ ਤੱਕ ਸਰਕਾਰ ਨੇ ਸਰਵਿਸ ਰੂਲ ਤਿਆਰ ਕਰਨੇ ਸੀ ਤੇ ਕਰ ਦਿੱਤੇ ਸੀ। ਪਰ ਹੁਣ ਇਹ ਇਸ ਚੀਜ਼ ਤੇ ਮੋਹਰ ਲੱਗ ਚੁੱਕੀ ਹੈ ਕਿ ਸਰਵਿਸ ਰੂਲ ਵਾਕਈ ਤਿਆਰ ਨੇ। ਪਰ ਸਰਕਾਰ ਇਹ ਵੀ ਦੇਖ ਰਹੀ ਹੈ ਕਿ ਬਾਕੀ ਵਿਭਾਗਾਂ ਦੇ ਜਿਹੜੇ ਕੱਚੇ ਕਰਮਚਾਰੀ ਹੈ ਕਿ ਉਹਨਾਂ ਨੂੰ ਫਟਾਫਟ ਨਿਬੇੜ ਕੇ ਤੇ ਸਿੱਖਿਆ ਵਿਭਾਗ 'ਚ ਵੀ ਨਾਨ ਟੀਚਿੰਗ ਤੇ ਇੱਕ ਕੰਪਿਊਟਰ ਅਧਿਆਪਕ ਨੇ, ਉਹਨਾਂ ਦਾ ਵੀ ਕੰਮ ਨਿਬੇੜ ਕੇ ਫਿਰ ਇਸ ਚੀਜ਼ ਨੂੰ ਇਕੱਠਾ ਹੀ ਇੱਕ ਵੱਡੀ ਵਾਹ ਵਾਹ ਖੱਟੀ ਜਾਵੇ। ਸੋ ਸਰਕਾਰ ਕਿਤੇ ਨਾ ਕਿਤੇ ਇਸ ਚੀਜ਼ ਨੂੰ ਕਲੀਅਰ ਕਰ ਚੁੱਕੀ ਹੈ ਕਿ ਸਰਵਿਸ ਰੂਲ ਤੇ ਛੁੱਟੀਆਂ ਇਹ ਬਿਲਕੁਲ ਕਲੀਅਰ ਹੈ। ਸੋ ਅੱਗੇ ਜਾ ਕੇ ਜਿਹੜਾ ਬੈਨੀਫਿਟ, ਕੋਈ ਵੱਡਾ ਬੈਨੀਫਿਟ ਦੇਣਾ, ਉਹ ਹੋ ਸਕਦਾ ਕਿ ਸਾਨੂੰ ਛੱਬੀ ਦੇ ਅਖੀਰ ਤੱਕ ਜਾਂ ਛੱਬੀ ਦੇ ਅੱਧ ਤੱਕ, ਦੋ ਹਜ਼ਾਰ ਛੱਬੀ ਦੇ ਅੱਧ ਤੱਕ ਵੇਟ ਕਰਨੀ ਪੈ ਜੇ ਜੀ। ਸੋ ਇੰਨੀ ਕੁ ਜਾਣਕਾਰੀ ਸੀ ਸਾਡੇ ਕੋਲ ਤੁਹਾਨੂੰ ਦੇਣ ਦੇ ਲਈ। ਕਿੱਦਾਂ ਲੱਗੀ ਤੁਹਾਨੂੰ ਜਾਣਕਾਰੀ, ਇਸ ਵੀਡੀਓ ਦੇ ਕਮੈਂਟਸ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਤੱਕ ਦੇ ਵਿੱਚ। ਸੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਔਰ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਧੰਨਵਾਦ ਜੀ, thank you.